ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਜੇਐਸ ਕਾਲੇ ਕੇ ਖੜਿਆ ਜੀ ਬਰਨਾਲੇ, ਜਿੱਥੇ ਮੇਲਾ ਲੱਗਿਆ ਹੁੰਦਾ ਮੋਟਰਸਾਈਕਲਾਂ ਦਾ, ਹਨਾ। ਆਪਾਂ ਦੇਖ ਸਕਦੇ ਹਾਂ ਚਾਰ ਸਵੇਰੇ, ਹਾਲੇ ਤਾਂ ਆਪਾਂ ਫਸਟ ਗਲੀ ਦੇ ਵਿੱਚ ਖੜੇ ਆਂਗੇ। ਮੋਟਰਸਾਈਕਲ, ਸਕੂਟਰ ਜਿਹੜੇ ਮਰਜ਼ੀ ਤੁਸੀਂ ਤਰੀਕੇ ਦਾ ਲੈ ਲਓ, ਪਰ ਆਪਾਂ ਕਿਹਦੇ ਕੋਲੇ ਆਏ ਜੀ? ਅਹ ਕੀ ਹੈ ਪ੍ਰਿੰਸ ਬਾਈ? Prince auto dealer, Prince auto dealer ਹਨਾ। ਆਪਾਂ ਬਾਈ ਦੀ ਦੁਕਾਨ ਤੇ ਆਏ ਆ, ਬਾਈ ਨਾਲ ਆਪਾਂ ਗੱਲਬਾਤ ਵੀ ਕਰਾਵਾਂਗੇ। ਤੇ ਅੱਜ ਆਪਾਂ ਕੀ ਦਬਾਇਆ ਇਹਨਾਂ ਦੀ ਦੁਕਾਨ ਤੋਂ, ਤੁਸੀਂ ਦੇਖ ਰਹੇ ਹੋ ਬਈ। ਆ ਕਿਹੜਾ ਸਟੇਡੀਅਮ ਵੱਜਦਾ?
ਇਹ ਕਾਲਾ ਮਹਿਰ ਸਟੇਡੀਅਮ ਜੀ।
ਕਾਲਾ ਮਹਿਰ ਸਟੇਡੀਅਮ ਦੇ ਸਾਹਮਣੇ ਹੀ ਮੰਨ ਕੇ ਚੱਲੋ ਹਨਾ, ਇਹ ਚੱਲਦੀ ਹੈ ਜੀ। ਸੋ ਅੱਜ ਆਪਾਂ ਇਹ ਵੀਰਾਂ ਕੋਲੇ ਪਹੁੰਚੇ ਸੀਗੇ, ਮੋਟਰਸਾਈਕਲ ਦਬਾਇਆ। ਪਹਿਲਾਂ ਵੀ ਆਪਾਂ ਬਾਈਆਂ ਕੋਲੇ ਪਹੁੰਚੇ ਆ, ਬੜਾ ਮਾਣ ਆ ਬਾਈਆਂ ਤੇ ਹਨਾ, ਤੇ ਅੱਜ ਇਹਨਾਂ ਕੋਲੇ ਪਹੁੰਚੇ ਆਪਾਂ। ਅੱਜ ਬਾਈ ਕੁਲਵਿੰਦਰ ਨੂੰ ਵੀ ਮੋਟਰਸਾਈਕਲ ਦਬਾਇਆ ਜੀ, ਪਲੈਟੀਨਾ ਮੋਟਰਸਾਈਕਲ ਆਪਾਂ ਲੈਤਾ। ਪਲੈਟੀਨਾ ਮੋਟਰਸਾਈਕਲ ਬਾਈ ਨੇ ਕਰਿਆ ਪਸੰਦ। ਅਹ ਮੋਟਰਸਾਈਕਲ ਤੁਹਾਨੂੰ ਇੱਕ ਵਾਰੀ ਹਨਾ ਝਲਕ ਮਾਰ ਦਿਖਾ ਦਿੰਦੇ ਆ, ਮਾਰ ਦਿੰਦੇ ਆ। ਬਾਈ ਮੈਂ ਤਾਂ ਇੱਕ ਗੱਲ ਜਾਣਦਾ ਯਾਰ ਹਨਾ, ਕੋਈ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਇਹ ਨਹੀਂ ਵੀ ਆਪਾਂ ਜੇ ਇਹਨਾਂ ਦੀ ਵੀਡੀਓ ਬਣਾ ਰਹੇ ਹਾਂਗੇ ਵੀ ਕੋਈ ਆਪਾਂ ਨੇ ਕੋਈ ਪੈਸੇ ਲੈ ਕੇ ਇਹਨਾਂ ਤੋਂ ਜਾਂ ਆਪਾਂ ਕੋਈ ਇਹਨਾਂ ਦੀ ਮਸ਼ਹੂਰੀ ਕਰ ਰਹੇ ਹਾਂ ਹਨਾ। ਯਾਰ ਦਿਲੋਂ ਪਿਆਰ ਆ ਬਾਈਆਂ ਨਾਲ। ਪਹਿਲਾਂ ਵੀ ਇੱਕ ਦੋ ਵਾਰੀ ਆਏ ਆ ਇਹਨਾਂ ਕੋਲੇ, ਮੋਟਰਸਾਈਕਲ ਦਬਾ ਕੇ ਲੈ ਕੇ ਗਏਆਂਗੇ, ਪਰ ਅੱਜ ਫੇਰ ਆਏਆਂਗੇ। ਉਧਰ ਬਾਈ ਇੱਕ ਮੈਂ ਤੁਹਾਨੂੰ ਹੋਰ ਮਿਲਾਉਂਗਾ, ਉਹਦੇ ਕੋਲੋਂ ਆਪਾਂ ਨੇ ਕਰਵਾਇਆ ਹੁੰਦਾਗਾ ਲੋਨ ਵਗੈਰਾ, ਉਹ ਵੀ ਬਹੁਤ ਬੜਾ ਨਾਈਸ। ਅੱਜ ਆਪਾਂ ਕੁਲਵਿੰਦਰ ਕੁਲਵਿੰਦਰ ਬਾਈ, ਪਹਿਲਾਂ ਤਾਂ ਵਧਾਈਆਂ ਤੈਨੂੰ।
ਹਾਂ ਜੀ, ਵਧਾਈਆਂ ਜੀ ਤੁਹਾਨੂੰ ਵੀ ਸਾਰੇ ਵੀਰਾਂ ਤੇ ਭੈਣਾਂ ਨੂੰ।
ਹੈਂ? ਹਾਂ, ਅੱਛਾ ਮੋਟਰਸਾਈਕਲ ਲੱਗਿਆ ਬਾਈ, ਕਿਵੇਂ ਲੱਗਿਆ ਤੈਨੂੰ ਯਾਰ?
ਬਹੁਤ
ਹੈਂ?
ਹਾਂ ਜੀ, ਬਹੁਤ ਵਧੀਆ ਲੱਗਿਆ ਜੀ। ਮੋਟਰਸਾਈਕਲ ਚਲਾ ਕੇ ਦੇਖਿਆ, ਚੈੱਕ ਕਰਿਆ, ਬਹੁਤ ਵਧੀਆ ਚੱਲਿਆ, ਯਾਨੀ ਕਿ ਪਸੰਦ ਵੀ ਆਇਆ, ਮੈਨੂੰ ਦਿਲੋਂ ਪਸੰਦ ਆਇਆ।
ਹੂੰ ਹੂੰ ਚਲੋ ਇੱਕ ਮੈਂ ਤੈਨੂੰ ਗੱਲ ਹੋਰ ਪੁੱਛਦਾ ਵੀ ਹੁਣ ਚਲੋ ਇਹ ਤਾਂ ਮਸ਼ੀਨਰੀ ਆ, ਮਸ਼ੀਨਰੀ ਤਾਂ ਹਰੇਕ ਨੂੰ ਪਸੰਦ ਆਈ ਜਾਂਦੀ ਆ ਨਾ, ਆਪਾਂ ਦੇਖ ਲੈਂਦੇ ਆ।
ਹਾਂਜੀ।
ਮੈਨੂੰ ਐਂ ਦੱਸ ਬਾਈ, ਹ- ਹਰੇਕ ਬੰਦੇ ਨੂੰ ਨਾ ਬੰਦੇ ਨਹੀਂ ਪਸੰਦ ਆਉਂਦੇ ਹੁੰਦੇ, ਤੈਨੂੰ ਬੰਦੇ ਕਿਵੇਂ ਲੱਗੇ?
ਹਾਂ, ਨਾ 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 ਬਾਈਆਂ ਦਾ ਵੀ ਬਹੁਤ ਵਧੀਆ, ਖੈਰ ਵਧੀਆ ਗਾਈਡ ਕੀਤਾ, ਬਹੁਤ ਵਧੀਆ ਗਾਈਡ ਕੀਤਾ, ਬਹੁਤ ਤਰੀਕੇ ਨਾਲ ਸਮਝਾਇਆ, ਸਹੀ ਤਰੀਕੇ ਨਾਲ, ਬਹੁਤ ਵਧੀਆ ਸਾਨੂੰ।
ਬਾਈ ਜੀ ਆ ਜਾਓ ਤੁਸੀਂ ਵੀ ਇੱਧਰ ਯਾਰ। ਹੈ ਹਾਂ ਠੀਕ ਹੈ, ਮਹਿੰਗਾ ਤਾਂ ਨਹੀਂ ਲੱਗਿਆ ਕੋਈ?
ਨਾ ਨਾ, ਜਮਾ ਨਹੀਂ ਜੀ, ਨਹੀਂ ਨਹੀਂ, ਜਮਾ ਨਹੀਂ ਜੀ।
ਫਾਲਤੂ ਪੈਸੇ ਤਾਂ ਨਹੀਂ ਲੱਗੇ? ਹੈ
ਸਹੀ ਤਰੀਕੇ ਨਾਲ ਵਿਚਾਰੇ ਨੇ ਬਾਈ ਨੇ ਬਹੁਤ ਹੈਲਪ ਕੀਤੀ, ਕਹਿੰਦਾ ਕੋਈ ਗੱਲ ਨਹੀਂ, ਜਿੰਨਾ ਮੇਰਾ ਆਪਦੇ ਵੱਲੋਂ ਫਾਇਦਾ ਕਰੂੰਗਾ ਮੈਂ ਜਿੰਨਾ ਹੋਇਆ, ਯਾਨੀ ਕਿ ਬਹੁਤ ਵਧੀਆ ਦਿੱਤਾ।
ਹੂੰ ਠੀਕ ਹੈ। ਲਓ ਆਪਾਂ ਗੱਲਬਾਤ ਹੁਣ ਬਾਈ ਜੀ ਨਾਲ ਵੀ ਕਰ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਭਰਾ ਆਪਣਾ? ਪਹਿਲਾਂ ਤਾਂ ਨਾਮ ਦੱਸੋ।
ਮੇਰਾ ਨਾਮ ਪ੍ਰਿੰਸ ਹੈ ਜੀ।
ਪ੍ਰਿੰਸ, ਅਹ ਤੁਹਾਡੇ ਨਾਮ ਤੇ ਹੀ ਹੈ ਨਾ ਦੁਕਾਨ, ਪ੍ਰਿੰਸ ਦੇ ਨਾਮ ਤੇ, ਪ੍ਰਿੰਸ ਆਟੋ ਡੀਲਰ ਹੈ ਨਾ।
ਹਾਂਜੀ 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 ਡੀਲ। ਹਾਂਜੀ,
ਤੇ ਮੋਟਰਸਾਈਕਲ ਖੜੇ ਨੇ। ਅੱਛਾ ਵੀਰ ਭਾਈ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਮਾਨਦਾਨ ਕਰੋਗੇ ਜਿਵੇਂ ਅੱਜ ਕਰਿਆ ਹੈ?
ਪੂਰਾ ਮਾਨ ਮਹਾ ਬੇਸੰਸ
ਕੋਈ ਨਿਰਾਸ਼ਾ ਨਾ ਮੋੜ ਦਿਓ। ਇੱਕ ਵਾਰੀ ਇੱਥੋਂ ਦਾ ਆਪਾਂ, ਵੈਸੇ ਤਾਂ ਮੈਂ ਵੀਡੀਓ 'ਚ ਬੋਲ ਵੀ ਦਿੱਤਾ ਕਿ ਸਟੇਡੀਅਮ ਕਿਹੜਾ ਵੱਜਦਾਗਾ, ਕਾਲਾ ਮਹਿਲ stadium.
ਕਾਲਾ ਮੇਰ ਸਟੇਡੀਅਮ ਆ ਬਾਬਾ ਕਾਲਾ ਮੇਰ Stadium, scooter motorcycle market, Naiya road ਤੇ ਚਾਰ ਨੰਬਰ ਦੁਕਾਨ ਆ ਜੀ।
ਇਹ ਹਾਂ ਜਿਹੜੀ ਵੱਡੀ ਗੱਲ ਆ, ਦੁਕਾਨਾਂ 'ਚ ਦੁਕਾਨ ਲੱਭਣੀ ਔਖੀ ਹੋ ਜਾਂਦੀ ਆ ਬਈ। ਇੱਕ ਨਾ ਇੱਧਰ ਦਵਾਈਆਂ ਵਾਲੀ ਦੁਕਾਨ ਹੈ, ਤੁਸੀਂ ਇਹ ਦੇਖ ਲਓ, ਜਿਹੜੀ ਕਿ ਇੱਥੋਂ ਪਹਿਲੇ ਹੀ ਬਾਹਰ ਉਸ ਦੇ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਨਾ। ਇੱਧਰੋਂ ਪੁਲ ਆ ਗਿਆ, ਕਾਲਾ ਮਹਿਲ ਸਟੇਡੀਅਮ ਆ ਗਿਆ, ਉਸ ਤੋਂ ਬਾਅਦ ਦੇ ਵਿੱਚ ਆਹ ਦੁਕਾਨ ਆ ਗਿਆ। ਦੁਕਾਨ ਦਵਾਈਆਂ ਦਵਾਈਆਂ ਵਾਲੀ ਆ ਨਾ ਭਰਾ, ਦੁਕਾਨ ਆਪਣੀ ਹੈ ਨਾ, ਦਵਾਈਆਂ ਵਾਲੀ ਦੁਕਾਨ ਹੈਗੀ ਨਾਲ, ਇਹ ਵੀ ਤੁਸੀਂ ਦੇਖ ਲਓ ਹਨਾ। ਦਵਾਈ ਦਵਾਈ ਲੈਣੀ ਹੁੰਦੀ ਆ ਭਾਈ, ਇੱਥੇ ਵੀ ਆ ਜਾਇਆ ਕਰੋ ਹੈ। ਤੇ ਇਹਨਾਂ ਦੇ ਨਾਲ ਦੁਕਾਨ ਹੈ ਬਾਈ ਦੀ, ਇਹ ਦੁਕਾਨ ਹੈ ਬਾਈ ਦੀ ਮੋਟਰਸਾਈਕਲ। ਵੀਰੇ ਸਿਰਾ ਯਾਰ ਹਨਾ, ਜਿਹੜੀ ਗੱਲ ਕਹਿਤੀ ਵੀਰੇ, ਚਲੋ ਮੈਂ ਅਗਲਾ ਕਹਿੰਦਾ ਆਪ ਹੀ ਬੋਲੀ ਜਾਂਦਾ ਨਾ, ਜਿਹੜੀ ਗੱਲ ਕਹਿਤੀ ਉਹੀ ਹੋਣਾ।
ਜੋ ਗੱਲ ਕਹਿਤੀ ਵੀਰੇ ਉਹੀ ਨਹੀਂ।
ਹਾਂ, ਇਹ ਜਿਵੇਂ ਮੈਂ ਪਹਿਲਾਂ ਤੁਹਾਤੋਂ ਸਕੂਟਰੀ ਵੀ ਲੈ ਕੇ ਗਿਆ ਸੀਗਾ, ਜਿਹੜੀ ਗੱਲ ਤੁਸੀਂ ਕਹੀ ਉਹੀ ਚੀਜ਼ ਨਿਕਲੀ, ਮੈਂ ਖੁਦ ਚਲਾ ਰਿਹਾ।
ਟੈਨਸ਼ਨ ਫਰੀ। ਤਾਂ ਹੀ ਦੁਬਾਰਾ ਆਉਣੇ ਹੋ ਤੁਸੀਂ ਜੇ ਉਹੀ
ਹਾਂ, ਤਾਂਹੀਓ ਦੁਬਾਰੇ ਆਇਆ ਤੁਹਾਡੇ ਕੋਲੇ, ਹਨਾ। ਇਸ ਕਰਕੇ ਬਈ ਹੁਣ ਬਾਈ ਨੂੰ ਦਵਾਇਆ ਆਪਣੇ ਮੋਟਰਸਾਈਕਲ ਵੀ ਸਿਰਾ ਗੱਲਬਾਤ ਆ, ਜਿਹੜੀ ਗੱਲ ਕਹਿਤੀ ਉਹੀ ਹੈ।
ਜਮਾ ਉਹੀ।
ਇੰਜਨ ਗੇਅਰ ਦੀ ਬਾਈਆਂ ਨੇ ਫੁੱਲ ਗਾਰੰਟੀ ਦਿੱਤੀ। ਮਾਡਲ ਕਿਹੜਾ ਦੀ ਬਾਈ ਇਹ?
ਤੇਈ ਮਾਡਲ।
ਦੋ ਹਜ਼ਾਰ ਤੇਈ ਮਾਡਲ ਹੈ, ਦਸਵੇਂ ਮਹੀਨੇ ਚ ਆਇਆ ਹੋਇਆ ਹੈਗਾ। ਨੰਬਰ ਆਪਾਂ ਜੇ ਗੱਲ ਕਰੀਏ, ਮਿਲਿਆ ਆਪਾਂ ਨੂੰ ਅਹ, ਜਲੰਧਰ ਦਾ, ਹਨਾ ਬਈ, ਜਲੰਧਰ ਦਾ ਨੰਬਰ ਹੈ। ਮੋਟਰਸਾਈਕਲ ਦੇ ਟਾਇਰ ਟੂਰ ਦੀ ਗੱਲ ਕਰੀਏ, ਐ ਚਮਕਦਾ ਜਮਾ ਜਿਵੇਂ ਏਜੰਸੀ ਦੇ ਵਿੱਚੋਂ ਹੁਣੀ ਕਢਾਇਆ ਹੁੰਦਾ, ਜਾਣੀ ਕਿ ਸਾਲ ਕੀ ਪੁਰਾਣਾ ਹੈ, ਹਨਾ, ਸਾਲ ਕੀ ਪੁਰਾਣਾ ਆਪਾਂ ਮੰਨੋ। ਤੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਦਿਓ ਵਧਾਈਆਂ ਵੀਰ ਨੂੰ, ਕਰ ਦਿਓ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਜਿਹਨੂੰ ਇਸ ਤਰ੍ਹਾਂ ਦੇ ਮੋਟਰਸਾਈਕਲ ਜਾਂ ਸਕੂਟਰੀਆਂ ਦੀ ਲੋੜ ਹੁੰਦੀ ਹੈ ਤਾਂ ਤੁਸੀਂ ਵੀਰੇ ਐਸ ਵੀਰ ਕੋਲੇ ਆਉਣਾ, ਕਿਤੇ ਨਹੀਂ ਜਾਣਾ, ਭੱਜੇ ਆਉਣਾ, ਇੱਥੇ ਹੀ ਆਉਣਾ ਬਸ, ਹਨਾ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ, ਕਰ ਦਿਓ ਜੀ ਵੀਡੀਓ ਸ਼ੇਅਰ।